ਕਿੱਦੇ ਦੀ ਪਟਾਕੇ ਪਟਾਕੇ ਕਰੀ ਜਾਂਦੀ ਆ, ਦੀਵਾਲੀ ਤੇ ਪਟਾਕੇ ਲੈਣੇ ਆ, ਪਟਾਕੇ ਲੈਣੇ ਆ। ਉਹ ਮੈਂ ਤੈਨੂੰ ਫੈਕਟਰੀ ਦੀ ਚੱਕ ਲਿਆ ਲੈ।
ਤੁਸੀਂ ਕਿੱਥੇ ਲੈ ਆਏ ਹੋ ਮੈਨੂੰ ਫੈਕਟਰੀ 'ਚ? ਮੈਂ ਤਾਂ ਕਿਹਾ ਸੀ ਬੱਚਿਆਂ ਲਈ ਥੋੜੇ ਜਿਹੇ ਪਟਾਕੇ ਲੈਣੇ ਨੇ।
ਉਹ ਥੋੜੇ ਪਟਾਕੇ ਚਾਹੇ ਥੋੜੇ ਲੈ ਲਈ, ਚਾਹੇ ਬਾਹਲੇ ਲੈ ਲਈ, ਜਿਹੜਾ ਇੱਥੋਂ ਦਾ ਰੇਟ ਹੈ ਨਾ ਪ੍ਰੀਤ, ਮੈਂ ਕਹਿੰਦਾ ਬਹੁਤ ਵਧੀਆ ਰੇਟ ਹੈ ਇਹਨਾਂ ਦਾ।
ਹਾਂ। ਅੱਛਾ।
ਹਾਂ, ਇਹ ਆਪਣੇ ਲਕਸ਼ੇ ਫਾਇਰਵਰਕਸ ਵਾਲੇ ਭਰਾ ਹੈ।
ਅੱਛਾ।
ਹਾਂ, ਹੁਣ ਤੁਹਾਨੂੰ ਮੈਂ ਭੁੱਲਰ ਬਾਈ ਨਾਲ ਮਿਲਾਉਂਦਾ। ਭੁੱਲਰ ਬਾਈ ਜੀ, ਆਇਓ ਮਾੜਾ ਜਿਹਾ ਇੱਕ ਮਿੰਟ ਜੀ। ਔਰ ਬਾਈ ਇਹ ਕਹਿੰਦੀ ਪਟਾਕੇ ਮੈਂ ਦੇਖਣੇ ਆ, ਲੈਣੇ ਆ, ਇਹ ਹੈ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ ਵੀਰੇ, ਵਧੀਆ ਜੀ।
ਠੀਕ ਹੈ ਜੀ। ਬਾਈ ਇਹ ਕਹਿੰਦੇ ਨਾ ਪਟਾਕੇ ਲੈਣੇ ਆ ਮੈਂ ਸਾਰੀ,
ਵੀਰੇ ਪਟਾਕੇ ਸਾਰੇ ਆਪਣੇ ਕੋਲ ਪਟਾਕੇ ਨੇ, ਵੱਡਿਆਂ ਤੋਂ ਛੋਟਿਆਂ ਤੱਕ, ਬੱਚੇ ਤੋਂ ਲੈ ਕੇ ਜਿਹੜੀ ਮਰਜ਼ੀ ਚੀਜ਼ ਕਹੋ, ਹਰੇਕ ਚੀਜ਼ ਮਿਲੂਗੀ।
ਬਾਈ ਸਾਰੀ ਕਰਾਲੀ ਛਾਣ ਮਾਰਤੀ ਇਹਨੇ।
ਵੀਰੇ ਅਸੀਂ ਤੁਹਾਨੂੰ ਉਹ ਚੀਜ਼ ਵੀ ਦੇਵਾਂਗੇ ਜਿਹੜੀ ਕਰਾਲੀ ਸ਼ਹਿਰ ਦੇ ਵਿੱਚ ਕਿਸੇ ਦੁਕਾਨ ਤੇ ਨਾ ਹੋਵੇ।
ਬਸ ਹੁਣ ਪੁੱਛੋ ਵੀ ਕੀ ਕੀ ਦਿਓਗੇ,
ਹੁਣ ਦੱਸੋ ਤੁਸੀਂ।
ਪਹਿਲੇ ਮੈਨੂੰ ਬੱਚਿਆਂ ਵਾਸਤੇ ਦਿਖਾਓ।
ਦਿਖਾਓ ਬਾਈ।
ਆਓ ਬੱਚਿਆਂ ਵਾਸਤੇ ਉੱਤੇ ਆ ਲਓ, ਕਿੱਦਾਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ।
ਮੈਂ ਤੁਹਾਨੂੰ ਉਸ ਨੂੰ ਕਹਿਣੀ ਹੈ ਫਿਰ
ਆ ਤੁਹਾਨੂੰ ਵੈਰਾਈਟੀ ਦਿਖਾ ਰਿਹਾ ਮੈਂ।
ਦਿਖਾਓ, ਵੈਰਾਈਟੀ ਦਿਖਾਓ ਬਾਈ ਯਾਰ।
ਆਹ ਆ ਗਈ ਆਪਣੀ ਬੱਚਿਆਂ ਵਾਲੀ ਆਈਟਮ।
ਅੱਛਾ ਜੀ, ਇਹ ਬਾਈ ਜੀ ਆਪਾਂ ਬੱਚਿਆਂ ਦਾ
ਇਹਦੇ ਵਿੱਚ ਬੱਚਿਆਂ ਵਾਸਤੇ ਇੱਕ ਬੈਟ ਬਾਲ ਹੋ ਗਿਆ, ਮਤਲਬ ਇਹ ਬੱਚੇ ਖੇਡ ਲੈਣ, ਜਿੰਨੀ ਦੇਰ ਤੱਕ ਚਲਾਉਣੇ ਨਹੀਂ ਖੇਡਣਗੇ ਜਦ ਤੱਕ, ਠੀਕ ਹੈ ਨਾ।
ਇਹ ਖੇਡਣ ਵਾਸਤੇ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਕਿਆ ਬਾਤ ਹੈ ਜੀ।
ਆਹ ਆਪਣੇ ਕੋਲ ਅਨਾਰ ਆ ਗਿਆ, ਆਹ ਨੂੰ ਚਲਾਉਣ ਵਾਸਤੇ ਸਪਾਰਕਲ, ਮਤਲਬ ਠੀਕ ਹੈ, ਬੱਚੇ ਦੀ ਸੇਫਟੀ ਵੀ ਹੈ, ਬੱਚਾ ਖੁਸ਼ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਆਹ ਦੇਖ ਲਓ।
ਇਹ ਚੀਜ਼ ਹੈਗੀ, ਦੇਖੋ ਕਿਸੇ ਵਿੱਚ
ਉਹ ਤਾਂ ਬੜਾ ਖੁਸ਼ ਹੋ ਜਾਊਗਾ, ਹਨਾ?
ਹਾਂ, ਹੋਰ ਦਿਖਾਓ ਬਾਈ ਜੀ ਬੱਚਿਆਂ ਲਈ।
ਹੋਰ ਬ੍ਰਦਰ ਆਹ ਦੇਖੋ, ਇਹਦੇ ਵਿੱਚ ਆ ਗਏ ਆਪਣੇ ਬੱਚਿਆਂ ਵਾਸਤੇ ਸ਼ੋਰਟਸ, ਜਿਵੇਂ ਥੋੜੇ ਵੱਡੇ ਬੱਚੇ ਨੇ ਏਜ ਦੇ ਅਕੋਰਡਿੰਗ ਸ਼ੋਰਟ ਆ ਗਏ, ਬਾਰਾਂ ਸ਼ੋਰਟ ਆ ਗਿਆ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਬਾਈ। ਮੈਂ ਕੁਆਲਿਟੀ ਪਹਿਲੀ ਵਾਰ ਦੇਖੀ ਹੈ ਜੀ ਇਹ।
ਵੀਰੇ ਵੈਰੀਬਲ ਦੇ ਵਿੱਚ ਮਿਲੂਗਾ ਤੁਹਾਨੂੰ, ਆਜ਼ਾਦ ਦੇ ਵਿੱਚ ਮਿਲੂਗਾ, ਹਰੇਕ ਕੋਕ ਦੇ ਵਿੱਚ ਮਿਲ ਜਾਣਗੇ।
ਠੀਕ ਹੈ ਜੀ,
ਪੂਰੇ ਆਪਣੇ ਕੋਲੇ ਹਰੇਕ ਬ੍ਰਾਂਡ 'ਚ ਮਿਲੂਗੀ ਤੁਹਾਨੂੰ ਚੀਜ਼, ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ।
ਠੀਕ ਹੈ ਬਾਈ, ਠੀਕ ਹੈ ਜੀ। ਬਾਈ ਇੰਨੀ ਕੁਆਲਿਟੀ ਬਾਈ ਕਿਵੇਂ ਲਿਆਂਦੀ ਭੁੱਲਰ ਸਾਹਿਬ ਤੁਸੀਂ? ਇੰਨੀ ਕੁਆਲਿਟੀ ਮੈਂ ਕਹਿੰਦਾ ਦੇਖੀ ਨਹੀਂ ਅਸੀਂ।
ਵੀਰੇ ਹੁਣ ਅਸੀਂ ਇਹ ਪੁਰਾਣੇ ਕੰਮ ਕਰਦੇ ਹਾਂ, ਸਾਨੂੰ ਪੰਦਰਾਂ ਵੀਹ ਸਾਲ ਹੋ ਗਏ ਇਸੇ ਲਾਈਨ ਦੇ ਵਿੱਚ।
ਠੀਕ ਹੈ ਜੀ, ਜੀ ਬਾਈ,
ਅਸੀਂ ਲਾਉਂਦੇ ਸੀ ਲੁਧਿਆਣੇ ਦੇ ਵਿੱਚ, ਠੀਕ ਹੈ।
ਠੀਕ ਹੈ ਜੀ,
ਇਸ ਵਾਰੀ ਅਸੀਂ ਕਰਾਲੀ ਸ਼ਹਿਰ ਵਾਲੇ ਖੁਸ਼ ਕਰਨ ਆਏ ਹੋਏ ਹਾਂ ਵੀ ਅਸੀਂ ਕਰਾਲੀ ਸ਼ਹਿਰ ਵਾਲਿਆਂ ਨੂੰ ਵੀ ਚੀਜ਼ ਉਹ ਦਈਏ ਵੀ ਜਿਹੜੀ ਕਰਾਲੀ ਸ਼ਹਿਰ 'ਚ ਕੋਈ ਨਾ ਦੇ ਸਕੇ।
ਠੀਕ ਹੈ ਜੀ, ਠੀਕ ਹੈ ਬਾਈ। ਭੁੱਲਰ ਬਾਈ, ਇਹ ਤੁਸੀਂ ਠੋਕ ਕੇ ਕਹਿ ਸਕਦੇ ਹੋ ਵੀ ਜਿਹਦੀ ਕੁਆਲਿਟੀ ਤੁਹਾਡੇ ਕੋਲੇ ਹੈ, ਤੁਹਾਡੇ ਕੋਲੇ ਵੈਰਾਈਟੀ ਹੈ, ਕੁਆਲਿਟੀ ਹੈ, ਕੁਆਂਟੀਟੀ ਹੈ, ਕਿਸੇ ਕੋਲ ਨਹੀਂ ਹੋਣੀ।
ਹਾਂਜੀ ਵੀਰੇ ਬਿਲਕੁਲ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਬਾਈ ਕਿਹੜੀਆਂ ਕਿਹੜੀਆਂ ਕੁਆਲਿਟੀਆਂ ਦੇ ਪਟਾਕੇ ਆਪਣੇ ਕੋਲੇ ਜੀ?
ਵੀਰੇ ਆਪਣੇ ਕੋਲੇ ਕੋਕ, ਵੈਰੀਬਲ, ਸਨਸ਼ਾਈਨ ਹਰੇਕ ਆਈਟਮ ਦੇ ਵਿੱਚ ਮਿਲੇਗੀ।
ਠੀਕ ਹੈ ਜੀ।
ਆਪਣੇ ਕੋਲ ਰੋਕੇਟ ਦੇ ਵਿੱਚ ਹੀ ਲਾ ਲਓ ਕਿੰਨੇ ਤਰ੍ਹਾਂ ਦੇ ਵਿੱਚ ਪਏ ਨੇ।
ਆਹ ਰੌਕਟ ਹੈ ਬਾਈ ਸਾਰੇ, ਕਿੰਨੇ ਤਰ੍ਹਾਂ ਦੇ ਬਾਈ ਜੀ ਇਹ?
ਆਹ ਰੋਕੇਟ ਹੀ ਰੋਕੇਟ ਹੈ ਬ੍ਰਦਰ ਆਪਣੇ ਕੋਲ। ਇਹ ਆਪਣੇ ਕੋਲੇ ਘੱਟੋ ਘੱਟ ਨਹੀਂ ਤਾਂ ਪੰਦਰਾਂ ਪਲੱਸ ਆਈਟਮ ਦੇ ਵਿੱਚ ਰੋਕੇਟ ਹੀ ਹੋਣਗੇ ਆਪਣੇ ਕੋਲ।
ਬਾਈ ਆਪਾਂ ਚੱਲ ਕੇ ਹੋਰ ਦਿਖਾਉਂਦੇ ਹਾਂ। ਇੱਕ ਆਹ ਜਿਵੇਂ ਬੰਬ ਹੈ ਜੀ, ਆਪਾਂ ਇਹਨੂੰ ਬੰਬ ਹੈ ਬਾਈ ਕਿ ਕੁਛ ਹੋਰ ਹੈ?
ਅਨਾਰ ਆ ਬਾਈ ਜੀ ਇਹ।
ਅਨਾਰ ਹੈ ਬਾਈ ਇਹ?
ਹਾਂਜੀ, ਜੋ ਆਪਾਂ ਪੁਰਾਣੇ ਟਾਈਮਾਂ ਦੇ ਵਿੱਚ ਮਿੱਟੀ ਵਾਲਾ ਅਨਾਰ ਚਲਾਉਂਦੇ ਆਏ ਆ ਆਪਣੇ, ਇਹ ਉਹ ਚੀਜ਼ਾਂ ਨੇ ਔਰ ਵਧੀਆ ਕੰਪਨੀ ਦੇ ਵਿੱਚ।
ਮੈਨੂੰ ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ। ਤੇ ਇੱਕ ਆਹ ਕੀ ਹੈ ਬਾਈ?
ਸੇਮ ਆ ਬਾਈ ਜੀ, ਸਾਈਜ਼ ਦਾ ਫਰਕ ਆ।
ਆਹ ਬੰਬ ਆ, ਅਨਾਰ ਬੰਬ ਹੀ ਹੈ, ਅਨਾਰ ਹੀ ਹੈ ਜੀ, ਜਿਹਨੂੰ ਅਸੀਂ ਅਨਾਰ ਬੰਬ ਕਹਿੰਦੇ ਹਾਂ।
ਅਨਾਰ ਹੀ ਆ। ਹਾਂਜੀ, ਅਨਾਰ ਬੰਬ ਕਹਿ ਦਿੰਦੇ ਸੀ।
ਠੀਕ ਹੈ ਬਾਈ। ਹੋਰ ਬਾਈ ਇੱਧਰ ਜਿਹੜੀ ਆ ਇੰਨਾ ਪਟਾਕਿਆ ਪਿਆ ਬਾਈ।
ਆਹ ਦੇਖੋ ਬਾਈ, ਤੁਸੀਂ ਬੱਚਿਆਂ ਵਾਲੀ ਆਈਟਮ ਦੀ ਗੱਲ ਕਰਦੇ ਸੀਗੇ, ਹੁਣ ਆ ਬੱਚਿਆਂ ਵਾਸਤੇ ਗੰਨ ਹੈ।
ਠੀਕ ਹੈ ਜੀ, ਠੀਕ ਹੈ ਜੀ। ਆਹ ਗੱਲ ਆ ਗਈ ਜੀ।
ਹਾਂਜੀ, ਇਹ ਗੰਨ ਹੈ ਬੱਚਿਆਂ ਦੇ ਹੱਥ 'ਚ ਫੜ ਕੇ ਚਲਾਉਣ ਵਾਸਤੇ ਹੈ।
ਅੱਛਾ ਮੈਡਮ ਨੂੰ ਦਿਖਾਓ ਮਾੜਾ ਜਿਹਾ ਜੀ,
ਆ ਦੇਖ, ਇਹ ਹੱਥ 'ਚ ਫੜ ਕੇ ਬੱਚਿਆਂ ਨੂੰ ਸਪਾਰਕਲ ਹੈ, ਬੱਚੇ ਇੰਜੋਏ ਕਰਨਗੇ, ਸੇਫਟੀ ਰਹੂਗੀ ਬੱਚਿਆਂ ਦੀ।
ਅੱਛਾ ਜੀ। ਓਕੇ।
ਕੋਈ ਡਰ ਵਾਲੀ ਗੱਲ ਨਹੀਂ।
ਬ੍ਰਦਰ ਉਹੀ ਚੀਜ਼ ਅਸੀਂ ਚੀਜ਼ ਉਹ ਰੱਖੀ ਹੈ ਵੀ ਜਿਹਨਾਂ ਬੱਚਿਆਂ ਦੀ ਸੇਫਟੀ ਰਵੇ, ਸੇਫਟੀ ਪਹਿਲਾਂ ਵਾ।
ਠੀਕ ਹੈ ਜੀ, ਜੀ ਬਾਈ। ਬਾਈ ਪੂਰਾ ਮੈਂ ਕਹਿੰਦਾ ਗਰਾਊਂਡ ਭਰਿਆ ਭਰਿਆ ਲੱਗਦਾ ਹੈ ਨਾ, ਪੂਰਾ ਭਰਿਆ ਪਿਆ ਬਾਈ ਜੀ।
ਹਾਂਜੀ ਬਿਲਕੁਲ ਬਾਈ ਜੀ ਬਿਲਕੁਲ।
ਤੇ ਬਾਈ ਆਹ ਜਿਹੜਾ ਪਟਾਕਾ ਸਾਰਾ ਜੀ ਇਹ
ਇਹ ਵੀਰੇ ਚੱਕਰੀ ਆ ਗਈ ਬੱਚਿਆਂ ਵਾਸਤੇ, ਆ ਸਾਊਂਡ ਵਾਲੀ ਵੀ ਡਿਸਕੋ ਵੀਲ ਆ ਗਿਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਬਾਈ।
ਆ ਵੀਲ ਦੇ ਵਿੱਚ ਸਾਰੀਆਂ ਆਹ ਚੱਕਰੀ ਦੇ ਵਿੱਚ ਆਈਟਮ ਤੁਸੀਂ ਦੇਖੋ।
ਭੁੱਲਰ ਸਾਹਿਬ, ਆਪਣਾ ਇੱਕ ਤਾਂ ਪੂਰਾ ਐਡਰੈਸ ਸਾਹਮਣੇ ਕੈਮਰੇ ਮੂਹਰੇ ਹੈ ਨਾ ਜੀ, ਮੋਬਾਈਲ ਨੰਬਰ, ਤੇ ਇੱਕ ਇਹ ਗੱਲ ਦੱਸ ਦਿਓ ਬਾਈ ਜੀ ਵੀ ਤੁਸੀਂ ਹੁਣ ਰੇਟ ਇੰਨਾ ਜਾਇਜ਼ ਕਾਹਤੋਂ ਆ ਬਾਈ?
ਹਾਂਜੀ
ਮੈਂ ਕਹਿੰਦਾ ਵੀ ਦੂਰੋਂ ਦੂਰੋਂ ਤੁਹਾਡੇ ਕੋਲ ਪਟਾਕੇ ਲੈ ਕੇ ਆਉਂਦੇ ਲੋਕ ਜੀ।
ਵੀਰੇ, ਜੇ ਰੇਟ ਜਾਇਜ਼ ਦੀ ਗੱਲ ਏਦਾਂ ਵਾ ਵੀ ਆਪਾਂ ਨਾ ਸਿਰਫ ਕੁਰਾਲੀ ਵਾਲੇ ਬੰਦਿਆਂ ਨੂੰ ਖੁਸ਼ ਕਰਨ ਆਏ ਹੋਏ ਆ।
ਠੀਕ ਹੈ ਜੀ,
ਕੁਰਾਲੀ ਖੁਸ਼ ਕਰਨ ਦਾ ਮਤਲਬ ਵੀ ਜਿਹੜੀ ਇੱਕ ਤਾਂ ਲੋਕਾਂ ਨੂੰ ਆਪਾਂ ਨੇ ਹਰੇਕ ਨੇ ਹਰੇਕ ਚੀਜ਼ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਦੀਵਾਲੀ ਦਾ ਤਿਉਹਾਰ ਆ, ਹਰੇਕ ਬੰਦਾ ਖੁਸ਼ੀਆਂ ਮਨਾਉਂਦਾ ਵਾ, ਖੁਸ਼ੀਆਂ ਮਨਾਉਣੀਆਂ ਨੇ ਤੇ ਫਿਰ ਬੰਦੇ ਨੂੰ ਚੀਜ਼ ਵੀ ਦੇਣੀ ਹੈ, ਕੁਆਲਿਟੀ ਵੀ ਦੇਣੀ ਹੈ, ਰੇਟ ਵੀ ਦੇਣਾ, ਤੇ ਉਸ ਕਰਕੇ ਸਾਨੂੰ ਅਸੀਂ ਹਰੇਕ ਚੀਜ਼ ਦੀ ਤਰ੍ਹਾਂ ਦੇ ਵਿੱਚ ਰੱਖੀ ਹੋਈ ਆ ਉਰੇ।
ਸਹੀ ਹੈ ਜੀ, ਠੀਕ ਹੈ ਬਾਈ।
ਹਾਂਜੀ
ਹੁਣ ਉਹ ਜੇ ਤੁਸੀਂ ਨਹੀਂ ਹੁੰਦੇ ਦੁਕਾਨ ਤੇ, ਆਪਣੇ ਹੋਰ ਕਿਹੜੇ ਕਿਹੜੇ ਪਾਰਟਨਰ ਭਾਈ ਆਪਣੇ?
ਹਾਂਜੀ ਵੀਰੇ, ਤੇ ਮੈਂ ਹੋਊਂਗਾ, ਮੇਰਾ ਬ੍ਰਦਰ ਹੋਣਗੇ, ਖੁਸ਼ ਵੀਰਾ ਹੋਊਗਾ, ਸੌਰਵ ਵੀਰਾ ਹੋਊਗਾ, ਅੰਕੁਸ਼ ਜੀ ਹੋਣਗੇ, ਆਪਣਾ ਪੰਮਾ ਬਾਈ ਹੋਊਗਾ ਉਰੇ, ਸਾਰੇ ਵੀਰ ਹੋਣੇ ਮਿਹਨਤੀ ਹੁੰਦੇ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਬਾਈ ਬਾਈਆਂ ਨੇ ਪੂਰੀ ਮਿਹਨਤ ਨਾਲ ਕੰਮ ਕੀਤਾ ਹੈ। ਤੇ ਆਹ ਦੇਖੋ ਜਿਹੜੇ ਜੀ ਪੰਜਾਬ ਪਿੰਡਾਂ ਦੇ ਜ਼ਿਆਦੇ ਕੁੱਕੜ ਮਾਰਕਾ ਪਟਾਕੇ ਚਲਾਉਂਦੇ ਆ, ਇਹ ਬਾਈ ਇਹਦਾ ਕੀ ਰੇਟ ਹੈ ਵੀਰੇ?
ਵੀਰੇ ਆਪਾਂ ਨੂੰ ਸਾਢੇ ਪੰਜ ਸੌ ਰੁਪਏ।
ਆਹ ਜੀ, ਇੰਨਾ ਸਸਤਾ ਬਾਈ।
ਹਾਂਜੀ ਹਾਂਜੀ ਵੀਰੇ, ਇਹ ਚ ਵੀਰੇ ਪੰਜਾਹ ਪੀਸ ਦਾ ਮੁੱਠਾ ਹੁੰਦਾ।
ਪੀਸ ਕਿੰਨੇ ਆ ਬਾਈ ਇਹ ਚ? ਪੰਜਾਹ ਪੀਸ ਹੈ ਬਾਈ। ਇਹ ਮੈਂ ਕਹਿੰਦਾ ਥੋੜਾ ਰੇਟ ਅਸੀਂ ਇੰਨੀਆਂ ਦੁਕਾਨਾਂ ਦੇ ਮਤਲਬ ਗਏ ਆ, ਮੈਡਮ ਉਹਦੀ ਸੀ ਇੰਨੀਆਂ ਦੁਕਾਨਾਂ ਤੇ ਜਾਇਆ, ਰੇਟ ਕਿਵੇਂ ਲੱਗਿਆ?
ਹਾਂਜੀ
ਬਹੁਤ ਸੋਹਣਾ ਰੇਟ ਦੇ, ਬਹੁਤ ਸੋਹਣਾ।
ਸਹੀ ਹੈ ਨਾ? ਤਾਂ ਬਾਈ ਅਸੀਂ ਹੋਰ ਕਿਤੇ ਹੁਣ ਜਾਣ ਦੀ ਸਾਨੂੰ ਲੋੜ ਨਹੀਂ, ਅਸੀਂ ਆਉਣਾ ਹੈ ਲਕਸ਼ ਫਾਇਰ ਵਰਕਸ ਕੁਰਾਲੀ ਵਿਖੇ, ਤੇ ਬਾਈ ਭੁੱਲਰ ਸਾਹਿਬ ਸਾਡੇ ਬਹੁਤ ਵਧੀਆ ਇਨਸਾਨ ਹੈ। ਬਾਈ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ।
ਵੀਰੇ, ਐਡਰੈਸ ਆਪਣਾ ਹੈਗਾ ਮੋਰਿੰਡਾ ਕੁਰਾਲੀ ਰੋਡ, ਖਰੜ ਬਾਈਪਾਸ ਚੌਂਕ ਦੇ ਵਿੱਚ, ਠੀਕ ਹੈ ਜੀ।
ਜੀ
ਕੁਰਾਲੀ ਸ਼ਹਿਰ ਦੇ ਵਿੱਚ ਆਪਾਂ ਬਾਈਪਾਸ ਦੇ ਉੱਤੇ ਹੀ ਆਪਣੀ ਸ਼ਾਪ ਆ।
ਜੀ।
ਮੋਰਿੰਡੇ ਤੋਂ ਜਦੋਂ ਆਪਾਂ ਕੁਰਾਲੀ ਐਂਟਰ ਕਰਨਾ ਤਾਂ ਪਹਿਲੀ ਸ਼ਾਪ ਆਪਣੀ ਹੋਣੀ ਆ।
ਸੋ ਦੋਸਤੋ, ਉੱਪਰ ਤੁਸੀਂ ਵੱਡੀ ਵੱਡੀ ਫਲੈਕਸੀ ਲੱਗੀ ਹੋਈ ਦੇਖ ਸਕਦੇ ਹੋ। ਖਰੜ ਤੋਂ ਜਦੋਂ ਆਪਾਂ ਕੁਰਾਲੀ ਨੂੰ ਆਉਂਦੇ ਹਾਂ, ਲੁਧਿਆਣੇ ਨੂੰ ਜਾਂਦੇ ਹਾਂ, ਬਾਰ-ਬਾਰ ਬਾਈ ਬਾਈਪਾਸ ਤੇ ਬਾਈਆਂ ਦਾ ਸ਼ੋਰੂਮ ਹੈ ਜੀ।
ਗਰਮੀ ਜ਼ਿਆਦਾ ਵਾ
ਜਿਵੇਂ ਤੁਸੀਂ ਫਲੈਕਸੀ ਲੱਗੀ ਦੇਖ ਰਹੇ ਹੋ, ਫਲੈਕਸੀ ਦੇ ਉੱਪਰ ਸਾਰਾ ਐਡਰੈਸ, ਮੋਬਾਈਲ ਨੰਬਰ, ਪੂਰਾ ਪੂਰਾ ਪੰਜਾਬੀ ਦੇ ਵਿੱਚ ਪਤਾ ਟਿਕਾਣਾ ਜਿਹਨੂੰ ਕਹਿ ਸਕਦੇ ਆ, ਉੱਪਰ ਲੱਗਿਆ ਹੋਇਆ। ਸੋ ਆਉਣਾ ਕਿੱਥੇ ਜੀ? ਬਾਈਆਂ ਕੋਲੇ ਆਉਣਾ ਹੈ ਲਕਸ਼ ਫਾਇਰ ਵਰਕਸ। ਪੂਰਾ ਵਧੀਆ ਪਟਾਕਾ ਇਹਨਾਂ ਕੋਲੇ। ਤੁਸੀਂ ਜਿਵੇਂ ਹੁਣ ਪਟਾਕੇ ਦੀ ਅਸੀਂ ਵੀਡੀਓ ਦੇਖ ਰਹੇ ਹੋ, ਬਾਈਆਂ ਦੀ ਪੂਰੀ ਕੁਆਲਿਟੀ ਅਸੀਂ ਵੀਡੀਓ ਦਿਖਾ ਰਹੇ ਹਾਂ, ਸਾਰੀ ਕੁਆਲਿਟੀ ਚੈੱਕ ਕਰ ਲਓ, ਕਿਹੜੀ ਕਿਹੜੀ ਕੰਪਨੀ ਦਾ ਪਟਾਕਾ ਹੈ, ਉੱਪਰ ਸਕਰੀਨ ਤੇ ਚੱਲ ਰਿਹਾ ਜੀ। ਤੁਹਾਨੂੰ ਕਿਤੇ ਹੁਣ ਹੋਰ ਜਾਣ ਦੀ ਲੋੜ ਨਹੀਂ, ਸੋਚਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਈ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਵਾਸਤੇ ਕੀ ਡਿਸਕਾਊਂਟ ਹੈ
ਵੀਰੇ? ਡਿਸਕਾਊਂਟ ਜਿਹੜਾ ਤੁਹਾਡਾ ਨਾਂ ਲੈ ਕੇ ਆਊਗਾ ਨਾ, ਉਹਦੇ ਵਾਸਤੇ ਇੱਕ ਤੁਸੀਂ ਸਰਪ੍ਰਾਈਜ਼ ਗਿਫਟ ਰੱਖਾਂਗੇ।
ਜੀ? ਬਾਈ ਲਓ ਜੀ, ਬਾਈ ਨੇ ਜੀ ਜਿਹੜਾ ਮੇਰੀ ਵੀਡੀਓ ਦੇਖ ਕੇ ਆਊ ਉਹਦੇ ਲਈ ਇੱਕ ਸਰਪ੍ਰਾਈਜ਼ ਗਿਫਟ ਰੱਖਤਾ। ਤਾਂ ਹੁਣ ਤਾਂ ਬਾਈ ਬੂਟਾ ਗਰਾਰੀ ਦੀ ਵੀਡੀਓ ਨੂੰ ਇੰਨੀ ਸ਼ੇਅਰ ਕਰ ਦਿਓ ਵੀ ਬਾਈ ਤੁਹਾਨੂੰ ਗਿਫਟ ਦੇਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਭੁੱਲਰ ਸਾਹਿਬ, ਤੁਹਾਡਾ ਪਟਾਕਿਆਂ ਦਾ ਕੰਮ ਬਾਈ ਆ ਗਿਆ, ਮੇਰੀ ਮਿਸਿਜ਼ ਨੂੰ ਪਸੰਦ ਬਾਈ। ਉਹ ਕਹਿੰਦੀ ਜਿੰਨਾ ਪਟਾਕਾ ਜਾਊਗਾ ਤਾਂ ਇੱਥੋਂ ਹੀ ਜਾਊਗਾ। ਤੇ ਬਾਈ ਬਣ ਕੇ ਹੁਣ ਇੱਕ ਬੇਨਤੀ ਹੈ, ਪਟਾਕਿਆਂ ਦਾ ਰੇਟ ਦੱਸ ਦੀ ਆਡੀਅੰਸ ਨੂੰ, ਪਟਾਕਿਆਂ ਦਾ ਬਾਈ ਰੇਟ ਕੀ ਹੈ?
ਵੀਰੇ ਇਦਾਂ ਵਾ, ਪਟਾਕਿਆਂ ਦਾ ਰੇਟ ਤੁਹਾਨੂੰ ਹੁਣ ਦੱਸਣਗੇ ਆਪਣੇ ਲਕਸ਼ ਬਾਈ ਜੀ।
ਅੱਛਾ ਜੀ,
ਮੈਂ ਥੋੜਾ ਜਿਹਾ ਬਾਹਰ ਗੱਡੀਆਂ ਖੜੀਆਂ ਨੇ, ਮਾਲ ਲੋਡ ਵੀ ਹੋ ਰਿਹਾ ਵਾ, ਮੈਂ ਉਹ ਵੀ ਦੇਖਣਾ ਵਾ।
ਠੀਕ ਹੈ। ਅੱਛਾ, ਗੱਡੀਆਂ ਆ ਗਈਆਂ।
ਹਾਂਜੀ
ਲੈ ਜੀ, ਗੱਡੀਆਂ ਆ ਗਈਆਂ ਬਾਈ ਕੋਲੇ, ਗੱਡੀਆਂ ਹੋ ਰਹੀਆਂ ਫੁੱਲ ਪਟਾਕਿਆਂ ਦੀਆਂ।
ਠੀਕ ਹੈ, ਉਹ ਤੁਹਾਨੂੰ ਲਕਸ਼ ਆ ਰਿਹਾ ਵਾ, ਉਹ ਤੁਹਾਨੂੰ ਸਾਰੀ ਰੇਟ ਦੱਸ ਦੇਗਾ।
ਠੀਕ ਹੈ, ਠੀਕ ਹੈ ਭੁੱਲਰ ਸਾਹਿਬ, ਤੁਸੀਂ
ਹੁਣ ਆਪਾਂ ਮਿਲਦੇ ਆਂ, ਤੁਸੀਂ ਆਪ ਵੀਰ ਉਹਨਾਂ ਨਾਲ ਕਰੋ ਚੱਕਰ।
ਹਾਂ ਹਾਂ ਠੀਕ ਹੈ, ਤੁਸੀਂ ਕੰਮ ਕਰੋ।
ਓਕੇ ਜੀ।
ਲਓ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ ਜੀ।
ਵਧੀਆ ਵਧੀਆ।
ਹਾਂ ਬਾਈ, ਕਹਿੰਦੇ ਗੱਡੀਆਂ ਭਰੀ ਜਾਂਦੀਆਂ ਬਾਹਰ।
ਉਹ ਤਾਂ ਗੱਡੀਆਂ ਤਾਂ ਆਈ ਜਾਣੀ ਬਾਈ ਜੀ, ਹੁਣ ਜਦ ਮਾਲ ਵਧੀਆ ਵੇਚਣਾ ਤਾਂ ਇੱਥੇ ਆਣਾ ਹੀ ਹੈਗਾ।
ਠੀਕ ਹੈ ਜੀ। ਗੱਡੀਆਂ ਆਈ ਜਾਂਦੀਆਂ, ਗੱਡੀਆਂ ਜਾਈ ਜਾਂਦੀਆਂ।
ਜਾਈ ਜਾਂਦੀ ਹੈ ਮਹਾਰਾਜ।
ਠੀਕ ਹੈ ਜੀ। ਬਾਈ ਜੀ, ਕਿਹੜੀ ਕਿਹੜੀ ਕੰਪਨੀ ਦਾ ਪਟਾਕਾ ਆਪਣੇ ਕੋਲ ਜੀ?
ਆਪਣੇ ਕੋਲ ਭਾਈ ਸਾਰਾ ਬ੍ਰਾਂਡਡ ਮਾਲ ਆ।
ਠੀਕ ਹੈ ਜੀ।
ਜਿਵੇਂ ਆਹ ਦੇਖੋ, ਇਹ ਹੈਗਾ ਚਾਈਨਾ ਦੀ ਇੰਪੋਰਟਡ ਰੋਮਨ ਕੈਂਡਲ ਬਾਰਾਂ ਸ਼ਾਟ ਦੀ।
ਠੀਕ, ਬਾਰਾਂ ਸ਼ਾਟ ਹੈ ਜੀ।
ਹਾਂਜੀ, ਇਸ ਤੋਂ ਵਧੀਆ ਤੁਹਾਨੂੰ ਪੀਸ ਨਹੀਂ ਮਿਲਣਾ ਕਿਤੇ, ਨਾ ਇਹ ਕੁਆਲਿਟੀ ਮਿਲਣੀ।
ਠੀਕ ਹੈ ਜੀ। ਇਹਦਾ ਬਾਈ ਰੇਟ ਦੱਸ ਸਕਦੇ ਹੋ?
ਇਹਦਾ ਦੋ ਸੌ ਰੁਪਏ ਰੇਟ ਆ ਭਾਈ।
ਦੋ ਸੌ ਰੁਪਏ ਜੀ, ਇੰਨਾ ਪਟਾਕਾ ਜੀ।
ਬਿਲਕੁਲ, ਯੈਸ, ਦੋ ਸੌ ਰੁਪਏ।
ਠੀਕ ਹੈ ਜੀ। ਹੋਰ ਬਾਈ ਜੀ?
ਆ ਸੱਠ ਸੀਐਮ ਚੱਕਰੀ ਹੈ ਜੀ, ਮਤਲਬ ਫੁੱਲ ਝੜੀ ਸੱਠ ਸੀਐਮ, ਇਹਦਾ ਰੇਟ ਹੈਗਾ ਪੰਜਾਹ ਰੁਪਏ।
ਠੀਕ ਹੈ ਜੀ। ਫੁੱਲਝੜੀ ਬਾਈ ਜੀ, ਪੰਜਾਹ ਰੁਪਏ ਜੀ।
ਬਿਲਕੁਲ, ਇਹਦੇ ਪੰਜ ਪੀਸ ਨੇ ਬਾਈ।
ਕਿੰਨੇ ਪੀਸ ਆ ਬਾਈ ਜੀ? ਬਸ ਬਾਈ ਇੰਨੇ ਸਸਤੇ ਬਾਈ, ਪੰਜਾਹ ਰੁਪਈਆਂ ਦੇ ਬਾਈ ਜੀ ਪੰਜ ਪੀਸ।
ਬਿਲਕੁਲ ਬਿਲਕੁਲ।
ਮੈਂ ਕਹਿੰਦਾ ਇੰਨੇ ਸਸਤੇ ਅਸੀਂ ਦੇਖੇ ਨਹੀਂ। ਹੋਰ ਵੀ ਦਿਖਾਓ ਬਾਈ ਜੀ। ਇਹ ਤਾਂ ਬਾਈ ਪਿਚਕਾਰੀ ਲੱਗਦੀ ਹੈ।
ਇਹ ਨਹੀਂ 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 ਸਰ, ਇਹ ਚਾਈਨਾ ਦਾ ਦੋ ਸੌ ਅਠਾਸੀ ਸ਼ਾਟ ਹੈ, ਜਿਹੜੇ ਵਿਆਹ ਸ਼ਾਦੀਆਂ 'ਚ ਚੱਲਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਹੈਗਾ ਸੱਤ ਸੌ ਅੱਸੀ ਰੁਪਏ।
ਸੱਤ ਸੌ ਅੱਸੀ ਰੁਪਏ।
ਓਰੀਜਨਲ ਚਾਈਨਾ ਦਾ ਮਾਲ ਹੈ ਜੀ।
ਠੀਕ ਹੈ ਬਾਈ। ਆਹ ਪਰਫਿਊਮ ਵਾਲੀ ਡੱਬੀ ਲੱਗਦੀ ਹੈ, ਕਿਵੇਂ ਰੱਖੀ ਬੈਠੇ ਹੋ?
ਨਹੀਂ ਨਹੀਂ ਭਾਜੀ, ਇਹ ਅਨਾਰ ਨੇ, ਫੈਂਸੀ ਅਨਾਰ ਟੀਨ ਵਾਲੇ।
ਕੀ ਬਾਤ ਹੈ ਬਾਈ।
ਹਾਂਜੀ ਹਾਂਜੀ, ਇਹਦਾ ਭਾਈ ਬਾਈ ਦੋ ਸੌ ਰੁਪਏ ਸਿਰਫ।
ਅੱਛਾ, ਅਨਾਰ ਹੈ ਜੀ ਇਹ। ਇਹਦਾ ਕੀ ਪ੍ਰਾਈਸ ਹੈ ਬਾਈ? ਦੋ ਸੌ ਰੁਪਏ ਬਾਈ।
ਹਾਂਜੀ, ਤਿੰਨ ਪੀਸ, ਟਾਈਮਿੰਗ ਡੇਢ ਮਿੰਟ ਦੀ ਇੱਕ ਦੀ।
ਕੀ ਬਾਤ ਹੈ ਬਾਈ ਜੀ, ਦੋ ਸੌ ਦੋ ਸੌ ਰੁਪਏ ਤਿੰਨ ਪੀਸ ਬਾਈ ਜੀ।
ਹਾਂਜੀ, ਸਾਡੇ ਕੋਲ ਭਾਜੀ ਨਾ ਤਾਂ ਸਸਤਾ ਮਾਲ, ਨਾ ਅਸੀਂ ਘਟੀਆ ਕੁਆਲਿਟੀ ਵੇਚਦੇ ਹਾਂ।
ਠੀਕ ਹੈ ਜੀ। ਤੇ ਬਾਈ ਆਹ ਜਿਹੜੇ ਪਟਾਕੇ ਪਏ ਜੀ, ਇਹ ਕਿਹੜੀ ਕਿਹੜੀ ਕੁਆਲਿਟੀ ਹੈ
ਇਹ ਸਾਰੀ ਆਪਣੀ ਭਾਜੀ ਲੜੀਆਂ, ਦੋ ਹਜ਼ਾਰ ਵਾਲੀ ਲੜੀ, ਉਹ ਆਪਣਾ ਉਧਰ ਪਿਆ ਜੀ ਆਪਣਾ ਪੀਕੌਕ ਪਿੰਕ ਕਲਰ ਦਾ।
ਜੀ? ਠੀਕ ਹੈ ਜੀ। ਠੀਕ ਹੈ ਜੀ।
ਇਹ ਪਿੰਕ ਕਲਰ ਦੇ ਵਿੱਚ ਪੀਕੌਕ ਕਿਸੇ ਵੀ ਮਾਰਕੀਟ 'ਚ ਨਹੀਂ ਹੋਊਗਾ ਤੁਹਾਨੂੰ, ਚਾਹੇ ਜਿੱਥੇ ਮਰਜ਼ੀ ਟਰਾਈ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਕਸ਼ ਬਾਈ, ਮਤਲਬ ਤੁਸੀਂ ਇੱਕ ਲੋਕ ਕਹਿੰਦੇ ਠੱਗੀ ਮਾਰੇ, ਇੱਕ ਮੈਂ ਵੀਡੀਓ ਦੇਖੀ ਸੀ ਚਾਲੀ ਪੈਸਿਆਂ ਦੀ ਚੱਕਰੀ ਜੀ।
ਹਾਂ, ਉਹ ਚਾਲੀ ਪੈਸੇ ਚੱਕਰੀ ਤੇ ਉਹ ਭਾਜੀ ਚੱਲਦੀ ਨਹੀਂ ਹੈਗੀ।
ਪੱਕੀ ਗੱਲ ਹੈ ਜੀ?
ਉਹ ਸਾਡੇ ਕੋਲ ਵੀ ਪਈ ਆ, ਅਸੀਂ ਲੋਕਾਂ ਨੂੰ ਦਿਖਾ ਲਈ ਰੱਖੀ ਆ, ਉਹ ਚੱਲਣੀ ਨਹੀਂ ਹੈਗੀ।
ਤੇ ਤੁਸੀਂ ਕਿਉਂ ਰੱਖੀ ਹੈ ਜੀ?
ਅਸੀਂ ਉਹ ਲੋਕਾਂ ਨੂੰ ਦਿਖਾਉਣ ਲਈ ਰੱਖੀ ਆ ਕਿ ਭੁਲੇਖੇ 'ਚ ਨਾ ਰਹੇ ਜੀ, ਉਹ ਨਾ ਲਈ ਉਹ ਨਾ।
ਨਹੀਂ ਚੱਲਦੀ ਨਹੀਂ। ਬਾਈ ਕਹਿੰਦਾ ਵੀ ਚਾਲੀ ਪੈਸੇ ਦੀ ਚੱਕਰੀ ਹੈ, ਕੋਈ ਗਾਰੰਟੀ ਨਹੀਂ, ਅਸੀਂ ਵੇਚਣ ਵਾਸਤੇ ਰੱਖੀ, ਲੋਕਾਂ ਨੂੰ ਦਿਖਾਉਣ ਵਾਸਤੇ ਰੱਖੀ ਹੈ।
ਬਿਲਕੁਲ, ਉਹਦੀ ਕੋਈ ਗਰੰਟੀ ਨਹੀਂ, ਕੋਈ ਗਰੰਟੀ ਨਹੀਂ ਉਹਦੀ। ਬਿਲਕੁਲ, ਹਾਂ।
ਇਹ ਕੀ ਗੱਲ ਕਿਉਂ ਰੱਖੀ ਵੀ ਲੋਕਾਂ ਨੂੰ ਚਾਨਣਾ ਕਈ ਵਾਰ ਗਰੀਬ ਬੰਦਾ ਬਣਾ ਕੇ ਲੈਣਾ ਜਾਂਦਾ
ਦੇਖੋ, ਦੀਵਾਲੀ ਦਾ ਤਿਉਹਾਰ ਸਾਲ ਬਾਅਦ ਆਉਂਦਾ ਤੇ ਗਰੀਬ ਬੰਦੇ ਨੇ ਆਪਣੀ ਜੇਬ ਦੇ ਵਿੱਚੋਂ ਹਜ਼ਾਰ ਰੁਪਏ ਦਾ, ਕਿਸੇ ਪੰਦਰਾਂ ਸੌ ਦਾ ਲੈਣਾ, ਉਹਨੂੰ ਆਪਾਂ ਐਵੇਂ ਪੰਜਾਹ ਰੁਪਏ ਦੀ ਚੀਜ਼ ਕਹਿ ਕੇ ਦੇ ਦਈਏ, ਉਹ ਚੱਲੇ ਹੀ ਨਾ ਘਰੇ ਜਾ ਕੇ, ਉਹਦਾ ਫਾਇਦਾ ਕੀ ਆ?
ਜੀ। ਜੀ ਬਾਈ, ਠੀਕ ਹੈ ਜੀ।
ਇਸ ਲਈ ਅਸੀਂ ਉਹ ਕੰਮ ਕਰਦੇ ਹੀ ਨਹੀਂ।
ਠੀਕ ਹੈ ਬਾਈ। ਆਪਾਂ ਹੋਰ ਦਿਖਾਉਂਦੇ ਭਲਾ ਕਿਆ ਜਿਹੜੀ ਕੁਆਲਿਟੀ ਪਈ ਹੈ, ਕਿਹੜੀ ਹੈ ਬਾਈ ਜੀ?
ਹਾਂ, ਇਹ ਸਾਰੇ ਆਪਣੇ ਦੇਖ ਲਓ ਜੀ ਬ੍ਰਾਂਡ ਦੇ ਆ, ਸਨਸ਼ਾਈਨ ਦਾ ਸੈਵਨ ਸ਼ਾਟ, ਗੰਗਾ ਜਮਨਾ ਵੈਡਬਿਲ ਦੀ, ਉਸੇ ਤਰ੍ਹਾਂ ਜੀ ਆ ਐਲੀਫੈਂਟ ਚਾਰ ਨੰਬਰ ਜੀ।
ਠੀਕ ਹੈ ਜੀ। ਜੀ ਠੀਕ ਹੈ ਜੀ। ਠੀਕ ਹੈ ਬਾਈ ਜੀ।
ਇਹ ਪੂਰੀ ਮਾਰਕੀਟ ਟਰਾਈ ਕਰ ਲਿਓ, ਸਾਡਾ ਰੇਟ ਇੱਕ ਸੌ ਸੱਤਰ ਰੁਪਏ ਆ ਇਹ ਪੂਰੇ।
ਠੀਕ ਹੈ ਜੀ। ਇੱਕ ਸੌ ਠੀਕ ਹੈ ਜੀ।
ਹਾਂਜੀ, ਪੂਰੀ ਮਾਰਕੀਟ ਵੀ ਤੁਹਾਨੂੰ ਮਿਲ ਜਾਏ, ਅਸੀਂ ਨਾਮ ਬਦਲ ਲਾਂਗੇ ਆਪਣਾ।
ਲੋ ਬਾਈ ਕਹਿੰਦੇ ਹੁਣ ਨਾ ਬਦਲ ਦਿਓ ਜੀ, ਪੂਰੀ ਮਾਰਕੀਟ 'ਚ ਰੇਟ ਇਹ ਮਿਲਦੇ ਤੁਹਾਨੂੰ।
ਬਿਲਕੁਲ, ਹਾਂਜੀ।
ਬਾਈ ਉਧਰ ਪਟਾਕੇ ਪਏ ਆ, ਬਾਈ ਨੇ ਕਿਹਾ ਸੀ ਵੀ ਆਹ ਪਟਾਕੇ ਨਹੀਂ ਨਹੀਂ ਮਾਰੋ ਮੜੀ ਜੀ।
ਇਹ ਸਾਰੇ ਆਪਣੇ ਕੋਲ ਭਾਜੀ ਆਈਪੀਐਲ ਦੇ ਵਿੱਚ ਸ਼ਾਟ ਜਿਹੜੇ ਚੱਲਦੇ ਨੇ,
ਜਿਵੇਂ ਜੀ ਉਹ ਕ੍ਰਿਕਟ ਦੇ ਟੂਰਨਾਮੈਂਟ ਵੱਡੇ ਵੱਡੇ ਹੁੰਦੇ ਜੀ ਉੱਥੇ।
ਵੱਡੇ ਵੱਡੇ ਟੂਰਨਾਮੈਂਟ ਜੀ, ਆ ਸਾਰੇ ਸਾਰੀ ਕੰਪਨੀਆਂ ਦੇ ਸ਼ਾਟ ਦੇਖੋ ਸਿਰੇ ਲੱਗੇ ਹੋਏ ਨੇ
ਠੀਕ ਹੈ ਜੀ। ਆਹ ਦੇਖੋ ਜੀ, ਆਈਪੀਐਲ ਦੇ ਵਿੱਚ ਬਾਈ ਜੀ ਪਟਾਕੇ ਚੱਲਦੇ ਆ। ਆਈਪੀਐਲ ਜਿੱਥੇ ਮਤਲਬ ਤੁਸੀਂ ਕਹਿ ਸਕਦੇ ਹੋ ਸਚਿਨ ਤੇਂਦੁਲਕਰ, ਵਰਿੰਦਰ ਸਹਿਵਾਗ, ਜੋ ਜੁੜੀ ਵਰਗੇ ਆਪਣਾ ਪਟਾਕੇ ਚਲਾਉਂਦੇ ਆ, ਟੂਰਨਾਮੈਂਟ ਖੇਡਦੇ ਆ, ਉੱਥੇ ਪਟਾਕੇ ਚੱਲਦੇ ਆ ਜਦੋਂ ਜਿੱਤਦੀਆਂ ਟੀਮਾਂ।
ਸਾਰੇ। ਹੂੰ
ਤੇ ਬਾਈ ਜੀ ਹੋਰ ਆਪਣੇ ਕੋਲ ਪਟਾਕਾ ਕਿਹੜਾ ਕਿਹੜਾ?
ਭਾਈ ਉਹ ਵੇਖੋ ਡਿਜੀਟਲ ਰੇਨ, ਇਹ ਸੱਤ ਬਾਈ ਦਸ ਸ਼ਾਟ ਹੈ, ਉਸ ਤੋਂ ਪਿੱਛੇ ਦਸ ਬਾਈ ਦਸ ਸ਼ਾਟ ਆ।
ਆਹ ਦੇਖੋ ਜੀ। ਜੀ ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਰੇ ਹੀ ਮਤਲਬ ਪਾਰਟੀ ਵਾਲੇ ਵੇਅਰ ਵਾਲੇ ਸ਼ਾਟ ਨੇ। ਇਹ ਜੇ ਚੱਲਣ ਲੱਗ ਜਾਵੇ, ਇਹ ਮਤਲਬ ਇਹਦਾ ਜਿੰਨਾ ਖਲੇਰਾ ਕਿਸੇ ਦਾ ਨਹੀਂ।
ਲਕਸ਼ ਬਾਈ, ਬਾਈ ਇੰਨਾ ਰੇਟ ਥੋੜਾ ਜਾਇਜ਼, ਇੰਨੀ ਥੋੜੀ ਕੁਆਲਿਟੀ, ਕਮਾਲ ਮੰਨ ਗਏ ਬਾਈ ਤੁਸੀਂ ਇੰਨੀਆਂ ਦੁਕਾਨਾਂ ਤੋਂ ਥੋੜਾ ਰੇਟ ਜਾਇਜ਼।
ਹਾਂ, ਸਾਨੂੰ ਤਾਂ ਭਾਈ ਸਾਡਾ ਪੰਦਰਾਂ ਸਾਲ ਹੋ ਗਏ, ਸਾਨੂੰ ਤਾਂ ਲੋਕੀ ਫੋਨ ਤੇ ਹੀ ਕਹਿ ਦਿੰਦੇ ਆ ਪੰਜਾਹ ਹਜ਼ਾਰ ਦਾ ਭੇਜ ਦਿਓ, ਸੱਠ ਹਜ਼ਾਰ ਦਾ ਪਟਾਕਾ ਭੇਜ ਦਿਓ, ਕਿਉਂਕਿ ਅਸੀਂ ਕੁਆਲਿਟੀ ਤੇ ਵਿਸ਼ਵਾਸ ਕਰਦੇ ਹਾਂ, ਉਸ ਤੋਂ ਇਲਾਵਾ ਕੋਈ ਕੰਮ ਨਹੀਂ ਕਰਦੇ, ਨਾ ਸਾਡੇ ਕੋਲ ਉਹ ਚੀਜ਼ ਹੈਗੀ।
ਜੀ ਜੀ ਠੀਕ ਹੈ ਜੀ। ਬਾਈ ਆਪਾਂ ਤੁਹਾਨੂੰ ਪਹਿਲਾਂ ਵਾਲੀ ਵੀਡੀਓਜ਼ ਬਹੁਤ ਕੁਝ ਦਿਖਾ ਚੁੱਕੇ ਹਾਂ, ਹੁਣ ਰੇਟ ਦੱਸ ਤੇ ਹੋਰ ਹੋਰ ਕੀ ਦੱਸਣਾ ਚਾਹੁੰਦੇ ਆ ਬਾਈ ਜੀ?
ਹਾਂ, ਅਸੀਂ ਇਹ ਚਾਹੁੰਦੇ ਹਾਂ ਕਿ ਜਿੱਤੋਂ ਵੀ ਪਟਾਕਾ ਲੈਣਾ, ਸਿਰਫ ਇੱਕ ਇਹ ਦੇਖ ਕੇ ਲਓ ਕਿ ਉਹ ਬ੍ਰਾਂਡਡ ਹੋਵੇ ਤੇ ਓਰੀਜਨਲ ਹੋਵੇ।
ਜੀ ਜੀ ਠੀਕ ਹੈ ਜੀ।
ਆਪਣੇ ਕੋਲ ਓਰੀਜਨਲ ਦੀ ਗਾਰੰਟੀ ਹੈ, ਜਿੱਥੋਂ ਮਰਜ਼ੀ ਟਰਾਈ ਕਰ।
ਕਿਉਂਕਿ ਅੱਜ ਮਾਰਕੀਟ ਲੱਗੇ ਹੋਏ ਬਦਲੇ ਬਾਈ ਜੀ।
ਸਭ ਡੁਪਲੀਕੇਟ ਚੱਲੀ ਜਾਂਦਾ, ਉਹ ਚੀਜ਼ਾਂ ਚੱਲਦੀਆਂ ਨਹੀਂ। ਆਪਾਂ ਕਹਿ ਦਈਏ ਚਾਰ ਰੁਪਏ ਦੀ ਫੁੱਲਝੜੀ, ਉਹ ਨਹੀਂ ਚੱਲਣੀ, ਉਹ ਚੱਲਣੀ ਕਿੱਥੋਂ ਆ ਜਦ ਹੈ ਹੀ ਚਾਰ ਰੁਪਏ ਆ।
ਜੀ ਬਾਈ ਕਹਿੰਦੇ ਚਾਰ ਰੁਪਏ ਵਾਲੀ ਫੁੱਲਝੜੀ ਨਹੀਂ ਚੱਲਦੀ ਜੀ। ਬਾਈ ਕਹਿੰਦੇ ਉਹਨਾਂ ਚੀਜ਼ਾਂ ਤੋਂ ਬਚ ਕੇ ਰਹੋ, ਸਾਡੀ ਗਾਰੰਟੀ ਹੈ, ਸਾਡਾ ਰੇਟ, ਸਾਡੀ ਚੀਜ਼ ਨੂੰ ਕੋਈ ਡੁਪਲੀਕੇਟ ਸਾਬਤ ਕਰਦੇ ਅਸੀਂ ਬੈਠੇ ਹਾਂ।
ਹਾਂ ਹਾਂ। ਹੂੰ।
ਤੇ ਮੈਂ ਕਹਿੰਦਾ ਵੀ ਕਿਤੇ ਨਹੀਂ ਤੁਹਾਨੂੰ ਜਾਣ ਦੀ ਲੋੜ, ਆਪਣੇ ਐਡਰੈਸ, ਮੋਬਾਈਲ ਨੰਬਰ, ਲਕਸ਼ ਬਾਈ ਅਗਲਿਆਂ ਕੋਲੇ ਆਉਣਾ ਜੀ। ਘੈਂਟ ਇਨਸਾਨ ਹੈ, ਹੀਰੇ ਬੰਦੇ ਆ ਬਾਈ। ਮੈਂ ਕਹਿੰਦਾ ਤੁਹਾਨੂੰ ਜੇ ਇੱਕ ਵਾਰੀ ਇੱਥੇ ਆ ਗਏ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਬਾਈ। ਸਤਿ ਸ਼੍ਰੀ ਅਕਾਲ ਜੀ।